ਜੀ ਸਤਿਕਾਰਤ ਸਰੋਤਿਓ, ਜਿਸ ਤਰ੍ਹਾਂ ਪਿਛਲੇ ਦਿਨੀ ਮੁਲਾਕਾਤ ਆਪਾਂ ਕੀਤੀ ਸੀ ਡਾਕਟਰ ਅਮਰੀਕ ਸਿੰਘ ਕੰਡਾ ਹੋਰਾਂ ਦੇ ਨਾਲ, ਕੰਡੇ ਦਾ ਕੰਡਾ ਕਾਲਮ, ਕਈ ਪੰਜਾਬੀ ਅਖਬਾਰਾਂ, ਹਿੰਦੀ ਅਖਬਾਰਾਂ ਜਾਂ ਚਾਈਨੀਜ਼ ਭਾਸ਼ਾ 'ਚ ਵੀ ਇਹਨਾਂ ਦਾ ਕੰਡੇ ਦਾ ਕੰਡਾ ਛਪਦਾ ਹੈ। ਸੋ ਅੱਜ ਕੰਡੇ ਤੇ ਫਿਰ ਆਪਣੇ ਵਿਚਾਰ ਲੈ ਕੇ ਡਾਕਟਰ ਅਮਰੀਕ ਸਿੰਘ ਕੰਡਾ ਮੋਗੇ ਤੋਂ ਸਾਡੇ ਨਾਲ ਜੁੜ ਚੁੱਕੇ ਨੇ। ਕੰਡਾ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ? ਕਿਵੇਂ ਰਿਹਾ ਫਿਰ ਅੱਜ ਮੋਗਾ? ਲੱਡੂ ਲੁੱਡੂ ਵੇਕੇ ਪੂਰੇ, ਭੰਗੜੇ ਪਏ?
ਬਿਲਕੁਲ ਜੀ, ਪੈ ਰਹੇ ਨੇ ਭੰਗੜੇ ਤੇ ਮੋਗੇ ਦੇ ਵਿੱਚ
ਜੀ,
ਔਰ ਜਨਤਾ ਨੇ ਫੈਸਲਾ ਕਰ ਦਿੱਤਾ।
ਹੂੰ ਹੂੰ ਜੀ। ਤੇ ਫਿਰ ਤੁਸੀਂ ਕੀ ਫੈਸਲਾ ਕੀਤਾ ਕਾਮਈ ਅੰਦਾਜ਼ ਦੇ ਵਿੱਚ? ਜਿਸ ਤਰ੍ਹਾਂ ਉਹ ਕਹਿੰਦੇ ਨੇ, ਜਿੱਥੇ ਪਹੁੰਚੇ ਕਵੀ ਉੱਥੇ ਨਾ ਪਹੁੰਚੇ ਰਵੀ, ਜਿੱਥੇ ਨਾ ਪਹੁੰਚੇ ਰਵੀ ਉੱਥੇ ਪਹੁੰਚੇ ਕਵੀ।
ਲੋ ਜੀ, ਕੰਡੇ ਦਾ ਕੰਡਾ ਜਿਹੜਾ
ਜੀ
ਆ ਕੰਡੇ ਦਾ ਕੰਡਾ ਜਿਹੜਾ ਅੱਜ ਦਾ ਹੈਗਾ ਫੈਸਲਾ,
ਹੂੰ ਜੀ, ਸਵਾਗਤ।
ਲੈ ਰਾਂਝਿਆ ਫੈਸਲਾ ਹੋ ਗਿਆ ਅੱਜ,
ਹੂੰ
ਲੈ ਰਾਂਝਿਆ ਫੈਸਲਾ ਹੋ ਗਿਆ ਅੱਜ,
ਹੂੰ
ਕਿਹੜਾ ਚੜੂਗਾ ਬਾਜ਼ਾਰ ਦੀ ਕਾਰ ਉੱਤੇ।
ਹੂੰ
ਲੈ ਰਾਂਝਿਆ ਫੈਸਲਾ ਹੋ ਗਿਆ ਅੱਜ, ਕਿਹੜਾ ਚੜੂਗਾ ਬਾਜ਼ਾਰ ਦੀ ਕਾਰ ਉੱਤੇ। ਸ਼ਰਤਾਂ ਸੱਟਾ ਲੱਗਿਆ ਅੰਦਾਜ਼ਿਆਂ ਦਾ,
ਹੂੰ
ਸ਼ਰਤਾਂ ਸੱਟਾ ਲੱਗਿਆ ਅੰਦਾਜ਼ਿਆਂ ਦਾ,
ਜੀ,
ਜਿੱਤੂ ਕਿਹੜਾ ਕਿੰਨੇ ਹਜ਼ਾਰ ਉੱਤੇ।
ਕਿਆ ਬਾਤ।
ਸ਼ਰਤਾਂ ਸੱਟਾ ਲੱਗਿਆ ਅੰਦਾਜ਼ਿਆਂ ਦਾ, ਜਿੱਤੂ ਕਿਹੜਾ ਕਿੰਨੇ ਹਜ਼ਾਰ ਉੱਤੇ। ਮਾਪਿਆ ਜਾਵੇ ਨਾ ਬੁਖਾਰ ਥਰਮਾਮੀਟਰ ਤੋਂ,
ਹੂੰ
ਮਾਪਿਆ ਜਾਵੇ ਨਾ ਬੁਖਾਰ ਥਰਮਾਮੀਟਰ ਤੋਂ,
ਹੂੰ
ਇੱਕ ਸੌ ਪੰਜ ਤੋਂ ਸਭ ਦਾ ਬੁਖਾਰ ਉੱਤੇ।
ਕਿਆ ਬਾਤ ਹੈ।
ਮਾਪਿਆ ਜਾਵੇ ਨਾ ਬੁਖਾਰ ਥਰਮਾਮੀਟਰ ਤੋਂ, ਇੱਕ ਸੌ ਪੰਜ ਤੋਂ
ਹੂੰ ਸਭ ਦਾ ਬੁਖਾਰ ਉੱਤੇ।
ਸਭ ਦਾ ਬੁਖਾਰ ਉੱਤੇ।
ਹੂੰ
ਜਿੱਤੂ ਕਿਹੜਾ ਕੰਡਿਆ ਮਹਿਬੂਬ ਸਮਝੀ,
ਹੂੰ
ਜਿੱਤੂ ਜਿਹੜਾ ਕੰਡਿਆ ਮਹਿਬੂਬ ਸਮਝੀ,
ਹੂੰ
ਛੱਡ ਦੇ ਬਹਿਸ ਕਿਰਦਾਰ ਉੱਤੇ।
ਜੀ ਬਿਲਕੁਲ, ਕਿਰਦਾਰ ਤੇ ਬਹਿਸ ਦੀ ਕੋਈ ਲੋੜ ਹੀ ਨਹੀਂ ਜੀ। ਜੀ
ਹਾਂਜੀ, ਸਾਡੇ ਮਤਲਬ ਇਸ ਤਰ੍ਹਾਂ ਅੱਜ ਫੈਸਲਾ ਹੋ ਗਿਆ ਜਾਂ ਇਹ ਕਰਤਾ ਹੈਗਾ, ਭੰਗੜੇ ਪੈ ਰਹੇ ਨੇ ਔਰ ਬਸ ਚੱਲੀ ਜਾਂਦਾ ਜੀ ਕੰਮ।
ਹਾਂ, ਘਰਾਟ ਚੱਲੀ ਜਾਂਦਾ। ਕਿਸ ਤਰ੍ਹਾਂ ਲੱਗਦਾ ਹੈ ਕਿ ਹੋਰ ਕੋਈ ਅੰਦਾਜ਼ੇ ਬਿਆਨ ਇਸ ਬਾਰੇ ਕਾਮਈ ਅੰਦਾਜ਼ ਦੇ ਵਿੱਚ ਅੱਜ ਸੋਚਿਆ ਹੋਣਾ ਤੁਸੀਂ, ਕੋਈ ਹੋਰ ਸਾਂਝ ਇਸ ਤੋਂ ਬਿਨਾਂ? ਇੱਕ ਤਾਂ ਤੁਸੀਂ ਬਹੁਤ ਸੋਹਣਾ ਫੈਸਲੇ ਦੇ ਬਾਰੇ ਆਪਣੇ ਅਲਫਾਜ਼ ਲਿਖੇ ਨੇ, ਕੋਈ ਹੋਰ ਇਸ ਤਰ੍ਹਾਂ ਦੀ ਰਚਨਾ ਅੱਜ ਜੇ ਤੁਸੀਂ ਸਾਂਝੀ ਕਰਨੀ ਚਾਹੋ?
ਦੇਖੋ ਜੀ, ਖਤਰਾ ਹੈ
ਹੂੰ।
ਦੇਖੋ, ਖਤਰਾ ਬਹੁਤ ਜ਼ਿਆਦਾ ਖਤਰਾ ਹੈ ਔਰ ਕੰਡੇ ਦਾ ਕੰਡਾ ਇਹ ਖਤਰਾ ਕਿਵੇਂ ਬਿਆਨ ਕਰਦਾ ਉਹ ਸੁਣਿਓ।
ਹੂੰ ਜੀ।
ਖਤਰਾ ਭਲਾ ਸਾਡੇ ਡਰਾਈਵਰ ਬਿਨ ਲੱਤਾਂ ਬਾਹਾਂ,
ਹੂੰ
ਭਲਾ ਸਾਡੇ ਡਰਾਈਵਰ ਬਿਨ ਲੱਤਾਂ ਬਾਹਾਂ, ਗੱਡੀ ਫੇਰ ਵੀ ਸਾਡੀ ਹੈ ਚੱਲੀ ਜਾਂਦੀ।
ਜੀ।
ਭਲਾ ਸਾਡੇ ਡਰਾਈਵਰ ਬਿਨ ਲੱਤਾਂ ਬਾਹਾਂ, ਗੱਡੀ ਫੇਰ ਵੀ ਸਾਡੀ ਹੈ ਚੱਲੀ ਜਾਂਦੀ। ਨੇਤਾ ਚੋਰ ਨਾ ਪੁਲਿਸ ਵਿੱਚ ਫਰਕ ਕੋਈ,
ਹੂੰ ਹੂੰ
ਗੁੰਡੀ ਰਨ ਪ੍ਰਧਾਨਗੀ ਮੱਲੀ ਜਾਂਦੀ।
ਕਿਆ ਬਾਤ ਹੈ ਜੀ।
ਨੇਤਾ ਚੋਰ ਨਾ ਪੁਲਿਸ ਵਿੱਚ ਫਰਕ ਕੋਈ, ਗੁੰਡੀ ਰਨ ਪ੍ਰਧਾਨਗੀ ਮੱਲੀ ਜਾਂਦੀ।
ਪ੍ਰਧਾਨਗੀ ਮੱਲੀ ਜਾਂਦੀ
ਅੰਨੀ ਪੀਵੇ ਤੇ ਕੁੱਤੀ ਚੱਟੇ ਤੇ, ਅੰਨੀ ਪੀਵੇ ਤੇ ਕੁੱਤੀ ਚੱਟੇ ਤੇ, ਰੋਟੀ ਬਿਨ ਪਾਏ ਤਵੇ ਤੋਂ ਥੱਲੇ ਜਾਂਦੀ।
ਜੀ।
ਅੰਨੀ ਪੀਵੇ ਤੇ ਕੁੱਤੀ ਚੱਟੇ ਇੱਥੇ, ਰੋਟੀ ਬਿਨ ਪਾਏ ਤਵੇ ਤੋਂ ਥੱਲੇ ਜਾਂਦੀ।
ਹੂੰ
ਵੇਖੋ ਕਿੰਨੀ ਤਰੱਕੀ ਹੈ ਅਸਾਂ ਕੀਤੀ,
ਹੂੰ
ਵੇਖੋ ਕਿੰਨੀ ਤਰੱਕੀ ਹੈ ਅਸਾਂ ਕੀਤੀ, ਕੰਡਿਆ ਡਰਦੀ ਕਾਲਜ ਨੂੰ ਕੁੜੀ ਨਹੀਂ ਖੱਲੀ ਜਾਂਦੀ।
ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਸੱਚ ਹੈ ਜੋ ਕੁਝ ਵਾਪਰ ਰਿਹਾ ਧੀਆਂ ਧਿਆਣੀਆਂ ਦੇ ਨਾਲ। ਸੋ ਉਹਨੂੰ ਬੜਾ ਤੁਸੀਂ ਉਸ ਦਰਦ ਨੂੰ ਬਾਖੂਬੀ ਬਿਆਨਿਆ ਕੰਡਾ ਸਾਹਿਬ ਜੀ।
ਇਹ ਬੜੀ ਵੱਡੀ ਸਮੱਸਿਆ ਆ ਰਹੀ ਹੈ ਸਰ।
ਜੀ।
ਕਹਿਣ ਨੂੰ ਤਾਂ ਬਹੁਤ ਕੁਝ ਕਿਹਾ ਜਾਂਦਾ, ਕਾਗਜ਼ੀ ਕਾਰਵਾਈਆਂ ਹੁੰਦੀਆਂ ਨੇ, ਜੇ ਢੋਲ ਨਗਾਰੇ ਵੱਜਦੇ ਨੇ ਤੇ ਉਹ ਜੇ ਕਿਤੇ ਪੋਸਟਰ ਵੱਜਣ ਲੱਗ ਜਾਣ ਤਾਂ ਇਹ ਸ਼ਾਇਦ ਫੇਰ ਦੁਬਾਰਾ ਉਹ ਰੰਗਲਾ ਪੰਜਾਬ ਹੁੰਦਾ ਸੀ ਜਿਹੜਾ ਉਹ ਆ ਜਾਵੇ।
ਹੂੰ ਬਿਲਕੁਲ। ਹੂੰ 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 ਪਰ ਉਮੀਦ ਨਹੀਂ ਕੰਡਾ ਸਾਹਿਬ। ਚਲੋ ਸ਼ਾਇਰ ਦਾ ਕੰਮ ਹੁੰਦਾ ਜੀ ਆਵਾਮ ਨੂੰ ਸੁਚੇਤ ਕਰਨਾ। ਆ ਤੁਸੀਂ ਬੜੇ ਬਖੂਬੀ ਆਪਣੇ ਅਲਫਾਜ਼ ਸਾਂਝੇ ਕੀਤੇ, ਬਹੁਤ ਬਹੁਤ ਮਿਹਰਬਾਨੀ ਕੰਡਾ ਸਾਹਿਬ। ਫੇਰ ਕੱਲ੍ਹ ਜੁੜਨ ਦੇ ਵਾਅਦੇ ਦੇ ਨਾਲ ਦਿਓ ਆਗਿਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸ਼ੁਕਰੀਆ ਸਰ, ਧੰਨਵਾਦ।
ਸਤਿ ਸ਼੍ਰੀ ਅਕਾਲ। ਸੋ ਦੋਸਤੋ, ਇਹ ਸਨ ਉੱਘੇ ਸ਼ਾਇਰ ਡਾਕਟਰ ਅਮਰੀਕ ਸਿੰਘ ਕੰਡਾ, ਮੋਗੇ ਤੋਂ ਸਾਡੇ ਨਾਲ ਜੁੜੇ ਸੀ। ਸੋ ਕੰਡੇ ਦਾ ਕੰਡਾ ਕਾਲਮ ਅਸੀਂ ਇਸੇ ਤਰ੍ਹਾਂ ਰੋਜ਼ਾਨਾ ਕਿਸੇ ਨਾ ਕਿਸੇ ਵਿਸ਼ੇ ਤੇ ਇਹਨਾਂ ਦੇ ਨਾਲ ਸਾਂਝ ਪਾਇਆ ਕਰਾਂਗੇ ਇਹਨਾਂ ਦੀ ਜ਼ੁਬਾਨੀ। ਉਮੀਦ ਹੈ ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ।